ਅੱਜ ਜੋ ਐਸ ਜੀ ਪੀ ਸੀ ਦੀਆਂ ਵੋਟਾਂ ਬਣਨ ਜਾ ਰਹੀਆਂ ਨੇ ਪੰਜਾਬ ਦੇ ਵਿੱਚ, ਜਿਹੜੀ ਕਿ ਇਕੱਤੀ ਤਰੀਕ ਹੈ, ਜਸਟਿਸ ਸਾਰੋਂ ਨੂੰ ਇਸ ਚੋਣ ਦਾ ਚੋਣ ਕਮਿਸ਼ਨ ਅਪਾਇੰਟ ਕੀਤਾ ਸੈਂਟਰ ਨੇ, ਔਰ ਜਿਹੜੀ ਚੋਣ ਪ੍ਰਕਿਰਿਆ, ਜੋ ਇਹ ਵੋਟਾਂ ਬਣਨ ਦੀ ਪ੍ਰਕਿਰਿਆ ਹੈ, ਇਹ ਬਹੁਤ ਸਲੋਅ ਔਰ ਨਾ ਮਾਤਰ ਚੱਲ ਰਹੀ ਹੈ। ਜਿਹੜੀਆਂ ਫਾਈਲਾਂ ਕੁਛ ਫਾਰਮ ਭਰ ਕੇ ਵੀ ਦਿੱਤੇ ਨੇ, ਉਹ ਵੀ ਪੂਰਨ ਤੌਰ 'ਤੇ ਬਣ ਨਹੀਂ ਸਕੇ। ਚਾਹੇ ਉਹ ਡਿਊਟੀ ਪਟਵਾਰੀ ਸਾਹਿਬਾਨਾਂ ਦੀ ਲਾਈਏ, ਪਟਵਾਰੀ ਸਾਹਿਬਾਨਾਂ ਦੀ ਜਿਹੜੀ ਪੋਸਟਿੰਗ ਹੈ ਜੋ ਉਹਨਾਂ ਦੀਆਂ ਜਿਹੜੀਆਂ ਅਸਾਮੀਆਂ ਨੇ, ਉਹ ਪੰਜਾਬ 'ਚ ਬਹੁਤ ਥੋੜ੍ਹੀਆਂ, ਪੱਚੀ ਸੌ ਦੇ ਕਰੀਬ ਲਗਭਗ ਅਸਾਮੀਆਂ। ਅਸੀਂ ਪਹਿਲਾਂ ਵੀ ਬੇਨਤੀ ਕਰੀ ਸੀ, ਹੁਣ ਵੀ ਕਰਦੇ ਹਾਂ ਵੀ ਜਿਹੜੇ ਆਂਗਣਵਾੜੀ ਵਰਕਰ ਨੇ, ਇੱਕ ਉਹਨਾਂ ਦੇ ਨਾਲ ਹੈਲਪਰ ਨੇ, ਉਹਨਾਂ ਦੀ ਗਿਣਤੀ ਜੇ ਮੈਂ ਜ਼ਿਆਦਾ ਨਾ ਲਾਵਾਂ ਤਾਂ ਲਗਭਗ ਤੀਹ ਹਜ਼ਾਰ ਦੇ ਕਰੀਬ ਪੰਜਾਬ ਦੇ ਵਿੱਚ ਹੈ, ਔਰ ਉਹਨਾਂ ਨੂੰ ਹਰ ਗਲੀ ਮਹੱਲੇ ਦਾ ਪਤਾ ਹੈ, ਉੱਥੇ ਰਜਿਸਟਰ ਨੇ ਉਹਨਾਂ ਕੋਲ ਬਣੇ ਹੋਏ। ਮੈਂ ਸਰਕਾਰ ਪਾਸੋਂ, ਜਸਟਿਸ ਸਾਰੋਂ ਪਾਸੋਂ ਇਹ ਚਾਹੁੰਦਾ ਕਿ ਉਹ ਬੀਬੀਆਂ ਜਿਹੜੀਆਂ ਸਾਡੀਆਂ ਆਂਗਣਵਾੜੀ ਵਰਕਰ ਨੇ ਭੈਣਾਂ, ਉਹਨਾਂ ਦੀ ਡਿਊਟੀ ਲਾਉਣ ਤਾਂ ਜੋ ਇਹ ਵੋਟਾਂ ਦੀ ਜਿਹੜੀ ਪ੍ਰਕਿਰਿਆ ਹੈ ਇਹ ਸਹੀ ਢੰਗ ਨਾਲ ਨੇਪਰੇ ਚੜ੍ਹ ਸਕੇ ਔਰ ਸਰਦਾ ਸਰਕਾਰ ਇਹਦੇ ਵਿੱਚ ਸੰਜੀਦਗੀ ਦਿਖਾਵੇ, ਸੰਸੀਅਰ ਹੋ ਕੇ ਵੋਟਾਂ ਨੂੰ ਧਿਆਨ 'ਚ ਰੱਖੇ। ਇਹ ਜਿਹੜਾ ਕੌਮੀ ਮਸਲਾ, ਧਰਮ ਦਾ ਮਸਲਾ, ਤੇਰ੍ਹਾਂ ਸਾਲ ਹੋ ਗਏ ਇੱਕ ਐਡੀ ਵੱਡੀ ਸੰਸਥਾ ਜਿਹਦਾ ਚੌਦਾਂ ਸੌ ਕਰੋੜ ਦਾ ਸਾਲਾਨਾ ਬਜਟ ਹੋਵੇ ਔਰ ਵੀਹ ਹਜ਼ਾਰ ਕਿੱਲਾ ਜ਼ਮੀਨ ਦਾ ਹੋਵੇ, ਉਹਦਾ ਕੋਈ ਹਿਸਾਬ ਕਿਤਾਬ ਨਾ ਹੋਵੇ, ਇਹਦੇ ਵਿੱਚ ਸੈਂਟਰ ਦਖਲ ਦੇ ਕੇ ਇਹ ਇਹ ਜਿਹੜਾ ਲੰਬਾ ਸਮਾਂ ਹੈ, ਇਹ ਇਹ ਬਾਦਲਾਂ ਦੇ ਪਰਿਵਾਰ ਦੇ ਕਹੇ 'ਤੇ ਜਿਹੜਾ ਟਾਈਮ ਕੱਢ ਰਿਹਾ ਇਹ ਬਿਲਕੁਲ ਗਲਤ ਹੈ। ਅਸੀਂ ਚਾਹੁੰਦੇ ਹਾਂ ਤੁਰੰਤ ਜਿਵੇਂ ਪੰਜ ਸਾਲ ਮਗਰੋਂ ਇਲੈਕਸ਼ਨ ਹੁੰਦੇ ਨੇ, ਉੱਦਾਂ ਇਲੈਕਸ਼ਨ ਹੋਣ, ਔਰ ਇਹਦੇ ਵਾਸਤੇ ਇਹ ਨਹੀਂ ਹੈ ਵੀ ਸਰਕਾਰ ਚਾਹੁੰਦੀ ਹੈ ਜਾਂ ਕੋਈ ਹੋਰ ਚਾਹੁੰਦਾ ਵੀ ਇਹ ਪ੍ਰਬੰਧ ਚੰਗੇ ਹੋਣ ਗੁਰੂ ਘਰਾਂ ਦੇ। ਪ੍ਰਬੰਧ ਬਿਲਕੁਲ ਤਾਂ ਚੰਗੇ ਹੋਣਗੇ, ਗੱਲਾਂ ਨਾਲ ਨਹੀਂ ਸਰਨਾ। ਇਹ ਇਹਨੂੰ ਸੰਜੀਦਾ ਹੋ ਕੇ ਵੋਟਾਂ ਬਣਾਓ ਔਰ ਜਿੱਥੇ ਵੀ ਸਿੱਖ ਪੰਥ ਕੌਮ ਜੋ ਸਿੱਖ ਚਾਹੁਣਗੇ ਵੋਟਾਂ ਪਾ ਕੇ ਉਹਨੂੰ ਫਤਵਾ ਦੇਣ ਔਰ ਉਹਨਾਂ ਨੂੰ ਪ੍ਰਬੰਧ ਸੰਭਾਲਣ। ਔਰ ਇਸ ਕਰਕੇ ਫਿਰ ਬੇਨਤੀ ਕਰਦੇ ਹਾਂ ਵੀ ਇਹ ਤੁਹਾਡੀਆਂ ਵੋਟਾਂ ਜਿਹੜੀਆਂ ਹੁਣ ਬਣੀਆਂ ਨੇ ਇਹ ਨਾ ਮਾਤਰ ਨੇ ਔਰ ਫਾਰਮ ਵੀ ਗੁੰਮ ਹੋਏ ਨੇ ਔਰ ਜਿੰਨੇ ਕੁ ਉਹਨਾਂ ਕੋਲ ਡਿਊਟੀ ਸੀ ਬਣਾਏ ਵੀ ਨੇ, ਪਰ ਫਿਰ ਵੀ ਸਰਕਾਰ ਸੰਜੀਦਗੀ ਦਿਖਾਵੇ ਔਰ ਇਹ ਵੋਟਾਂ ਦੀ ਜਿਹੜੀ ਪ੍ਰਕਿਰਿਆ ਨੂੰ ਤੇਜ਼ ਕਰੇ, ਔਰ ਬੇਨਤੀ ਕਰਦੇ ਹਾਂ ਕਿ ਆਂਗਣਵਾੜੀ ਵਰਕਰਾਂ ਨੂੰ ਇਹਨਾਂ ਦੀ ਡਿਊਟੀ ਦੇਵੇ।